ਥਾਣਾ ਫਿਲੌਰ ਦੀ ਪੁਲਿਸ ਨੇ ਏਟੀਐਮ ਬਦਲ ਕੇ ਲੋਕਾਂ ਨਾਲ ਧੋਖਾਧੜੀ ਕਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਦੀ ਅਗਵਾਈ ਹੇਠ ਪੁਲਿਸ ਨੇ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਉਨ੍ਹਾਂ ਕਿਹਾ ਕਿ ਦੋਸ਼ੀ ਦੀ ਪਹਿਚਾਣ ਕਮਲਜੀਤ ਸਿੰਘ ਉਰਫ ਕੰਮਾ ਪੁੱਤਰ ਗੁਰਵਿੰਦਰ ਸਿੰਘ ਵਾਸੀ ਸ੍ਰੀ ਗੁਰੂ ਗੋਬਿੰਦ ਸਿੰਘ ਨਗਰ ਲੁਧਿਆਣਾ ਵਜੋਂ ਹੋਈ ਹੈ। ਪੁਲਿਸ ਅਧਿਕਾਰੀਆਂ ਨੇ ਖੁਲਾਸਾ ਕੀਤਾ ਕਿ ਦੋਸ਼ੀ ਭੋਲੇ ਭਾਲੇ ਲੋਕਾਂ ਨੂੰ ਪੈਸੇ ਕਢਵਾਉਣ ਲਈ ਸਹਾਇਤਾ ਕਰਨ ਦੇ ਬਹਾਨੇ ਉਨ੍ਹਾਂ ਦਾ ਏਟੀਐਮ ਬਦਲ ਕੇ ਧੋਖਾਧੜੀ ਕਰਦਾ ਸੀ। ਫਿਲਹਾਲ ਪੁਲਿਸ ਨੇ ਦੋਸ਼ੀ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਕੱਲ ਮਿਤੀ 12/12/24 ਨੂੰ ਸ਼ਾਮ ਵੇਲੇ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਯੂਕੋ ਬੈਂਕ ਜੋ ਕਿ ਫਿਲੌਰ ਵਿਖੇ ਹੈ, ਉੱਥੇ ਇੱਕ ਕੰਪਲੇਨੈਂਟ ਸੀ ਜਿਸ ਦੇ ਨਾਲ ਕੋਈ ਧੋਖਾਧੜੀ ਹੋ ਰਹੀ ਸੀ, ਉਹਦਾ ਏਟੀਐਮ ਬਦਲਿਆ ਜਾ ਰਿਹਾ ਸੀਗਾ। ਜਦ ਮੌਕੇ ਤੇ ਆ ਕੇ ਪੜਤਾਲ ਕੀਤੀ ਤੇ ਇਹ ਗੱਲ ਕਲੀਅਰ ਹੋਈ ਕਿ ਇਹ ਇੱਕ ਲੜਕਾ ਸੀ ਕਮਲਜੀਤ ਉਰਫ ਪੰਮਾ ਪੁੱਤਰ ਗੁਰਵਿੰਦਰ ਸਿੰਘ, ਜੋ ਕਿ ਡੱਬਵਾਲੀ ਲੁਧਿਆਣਾ ਦਾ ਰਹਿਣ ਵਾਲਾ ਸੀ। ਇਹਨੇ ਕੰਪਲੇਨੈਂਟ ਦੇ ਨਾਲ ਏਟੀਐਮ ਬਦਲ ਕੇ ਪੈਸੇ ਕਢਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਪੈਸੇ ਕਢਾ ਵੀ ਲਏ ਸੀਗੇ, ਤੇ ਜਿਸ ਸੰਬੰਧੀ ਕੰਪਲੇਨੈਂਟ ਨੂੰ ਸ਼ੱਕ ਹੋ ਗਿਆ ਸੀ ਤੇ ਇਹਨੇ ਇਸ ਨੂੰ ਮੌਕੇ ਤੇ ਹੀ ਰਾਉਂਡ ਅਪ ਕਰਵਾਤਾ ਸੀਗਾ ਤੇ ਪਬਲਿਕ ਦੀ ਮਦਦ ਦੇ ਨਾਲ ਇਸ ਨੂੰ ਰਾਉਂਡ ਅਪ ਕੀਤਾ ਗਿਆ। ਤੇ ਪੁਲਿਸ ਨੂੰ ਇਨਫੋਰਮੇਸ਼ਨ ਰਿਸੀਵ ਹੋਣ ਤੇ ਅਸੀਂ ਇਸ ਦੇ ਖਿਲਾਫ ਮੁਕੱਦਮਾ 334 ਅਧੀਨ ਧਾਰਾ 318 4 ਬੀਐਨਐਸ ਥਾਣਾ ਫਿਲੌਰ ਦਾ ਰਜਿਸਟਰ ਕੀਤਾ ਤੇ ਇਹਦੀ ਗ੍ਰਿਫਤਾਰੀ ਕੰਸੀਡਰ ਕੀਤੀ। ਪੜਤਾਲ ਤੋਂ ਗੱਲ ਰਿਲੀਵ ਹੋਈ ਹੈ ਕਿ ਇਹਦੇ ਦੇ ਖਿਲਾਫ ਸੱਤ ਮੁਕੱਦਮੇ ਦਰਜ ਹੈ ਵੱਖ-ਵੱਖ ਥਾਣੇ ਦੇ ਲੁਧਿਆਣੇ ਦੇ ਵਿੱਚ, ਜੋ ਕਿ ਖੋਹਾਂ ਤੋਂ ਲੈ ਕੇ 420 ਦੇ ਮੁਕੱਦਮੇ ਦਰਜ ਹੈ। ਤੇ ਇਹਦੇ ਨਾਲ ਇੱਕ ਹੋਰ ਮੁੰਡਾ ਸੀ ਪਿੰਟੂ, ਜੋ ਕਿ ਮੌਕੇ ਤੋਂ ਭੱਜ ਗਿਆ ਸੀ, ਜਿਹਨੂੰ ਅਸੀਂ ਮੁਕੱਦਮੇ ਨਾਮਜ਼ਦ ਕਰ ਰਹੇ ਹਾਂ। ਤੇ ਇਹਦੇ ਤੋਂ ਇੱਕ ਅਮੇਜ਼ ਗੱਡੀ ਸੀਗੀ ਜਿਸ ਦੀ ਅਸੀਂ ਬਰਾਮਦਗੀ ਕਰ ਲਈ ਹੈ ਤੇ ਇਹ ਦੇਖਣਾ ਕਿ ਇਹ ਗੱਡੀ ਚੋਰੀ ਦੀ ਤਾਂ ਨਹੀਂ। ਰਿਮਾਂਡ ਲਿਆ ਅਸੀਂ ਤੇ ਅੱਗੇ ਇਹਦੀ ਰਿਮਾਂਡ ਦੇ ਦੌਰਾਨ ਇਹਦੀ ਪੁੱਛਗਿੱਛ ਜੋ ਗੱਲ ਹੈਗੀ, ਉਹਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
ਏਟੀਐਮ ਚੋਂ ਕਿੰਨੇ ਪੈਸੇ ਕਢਾ ਰਿਹਾ ਸੀ ਉਹਨਾਂ ਨੇ?
ਏਟੀਐਮ ਦੇ ਵਿੱਚੋਂ ਕਰੀਬ 2000 ਰੁਪਏ ਦੇ ਕਢਾਉਣ ਦਾ ਮੈਟਰ ਸੀਗਾ ਤੇ ਜੋ ਕਿ ਇਹ ਨੋਟੋਰੀਅਸ ਬੰਦਾ ਵਾ, ਇਹਦੇ ਤੇ ਸੱਤ ਪਰਚੇ ਪਹਿਲਾਂ ਵੀ ਦਰਜ ਰਜਿਸਟਰ ਨੇ ਲੁਧਿਆਣੇ ਦੇ, ਤੇ ਇਹ ਮੇ ਬੀ ਕਹਿ ਸਕਦੇ ਇੱਕ ਗੈਂਗ ਦਾ ਹਿੱਸਾ ਸੀ, ਦੋ ਜਾਣੇ ਇਸ ਤੋਂ ਬਾਅਦ ਵੀ ਹੋ ਸਕਦੇ ਹੈ, ਤੇ ਅਗਲੀ ਪੜਤਾਲ ਕਰਕੇ ਕਾਰਵਾਈ ਕਰਾਂਗੇ।
ਸ਼ਿਕਾਇਤ ਕਰਤਾ ਮੌਕੇ ਤੇ ਉਹਨਾਂ ਨੇ ਦਰਖਾਸਤ ਵਗੈਰਾ?
ਸ਼ਿਕਾਇਤਕਰਤਾ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ।
ਕੀ ਨਾਂ ਪਤਾ ਉਹਦਾ?
ਸ਼ਿਕਾਇਤਕਰਤਾ ਦਾ ਜਿਹੜਾ ਨਾਮ ਪਤਾ ਵਾ, ਉਹ ਅਸੀਂ ਕਾਰਵਾਈ ਦੌਰਾਨ ਹਜੇ ਰੱਖਿਆ ਹੈ, ਤਾਂ ਕਰਕੇ ਨਾ ਕਿ ਉਹਦੀ ਰਿਕੁਐਸਟ ਤੇ ਅਸੀਂ ਕੀਤਾ ਹੈ।
ਠੀਕ ਹੈ ਜੀ। ਇਹਦਾ ਰਿਮਾਂਡ ਲਿਆ ਗਿਆ ਵਾ?
ਇਹਦਾ ਰਿਮਾਂਡ ਹਾਸਲ ਕੀਤਾ।
ਥਾਣਾ ਫਿਲੌਰ ਦੀ ਪੁਲਿਸ ਨੇ ਏਟੀਐਮ ਬਦਲ ਕੇ ਲੋਕਾਂ ਨਾਲ ਧੋਖਾਧੜੀ ਕਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਦੀ ਅਗਵਾਈ ਹੇਠ ਪੁਲਿਸ ਨੇ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਉਨ੍ਹਾਂ ਕਿਹਾ ਕਿ ਦੋਸ਼ੀ ਦੀ ਪਹਿਚਾਣ ਕਮਲਜੀਤ ਸਿੰਘ ਉਰਫ ਕੰਮਾ ਪੁੱਤਰ ਗੁਰਵਿੰਦਰ ਸਿੰਘ ਵਾਸੀ ਸ੍ਰੀ ਗੁਰੂ ਗੋਬਿੰਦ ਸਿੰਘ ਨਗਰ ਲੁਧਿਆਣਾ ਵਜੋਂ ਹੋਈ ਹੈ। ਪੁਲਿਸ ਅਧਿਕਾਰੀਆਂ ਨੇ ਖੁਲਾਸਾ ਕੀਤਾ ਕਿ ਦੋਸ਼ੀ ਭੋਲੇ ਭਾਲੇ ਲੋਕਾਂ ਨੂੰ ਪੈਸੇ ਕਢਵਾਉਣ ਲਈ ਸਹਾਇਤਾ ਕਰਨ ਦੇ ਬਹਾਨੇ ਉਨ੍ਹਾਂ ਦਾ ਏਟੀਐਮ ਬਦਲ ਕੇ ਧੋਖਾਧੜੀ ਕਰਦਾ ਸੀ। ਫਿਲਹਾਲ ਪੁਲਿਸ ਨੇ ਦੋਸ਼ੀ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।